ਤੇ ਜਿੱਦਾਂ ਹਰਟ ਥੀਮ ਹੈ, ਹਰਟ ਐਮਬ੍ਰੋਇਡਰੀ ਹੋਈ ਹੋਈ ਹੈ ਟੈਸਲਸ ਦੇ ਨਾਲ ਤੇ ਇਦਾਂ ਕਰਕੇ ਰੈਡੀ ਹੋਇਆ ਹੈ ਸਾਰਾ।
ਇੱਥੇ ਰੱਖਿਓ, ਇੱਕ ਮਿੰਟ, ਇੱਥੇ ਹੀ ਰੱਖਿਓ ਬਸ, ਇੱਕ ਮਿੰਟ।
ਠੀਕ ਹੈ ਜੀ।
ਇਹਨੂੰ ਹੈਂਡ ਐਮਬੋਇਡਰੀ ਕਹਿੰਦੇ ਆਪਾਂ, ਕੀ ਕਹਿੰਦੇ?
ਹਾਂਜੀ, ਹੈਂਡ ਐਮਬ੍ਰੋਇਡਰੀ।
ਅੱਛਾ, ਇਹ ਹੁਣ ਜਿਹੜਾ ਇਹ ਵਿਆਹ ਦਾ ਕਾਰਡ ਹੈ,
ਹਾਂਜੀ ਅੰਕਲ, ਮਤਲਬ ਆਪਾਂ ਕਾਰਡ ਨਹੀਂ ਕਹਿ ਸਕਦੇ ਇਹਨੂੰ, ਜਿੱਦਾਂ ਵੈਸੇ ਹੀ ਗਿਫਟ, ਐਜ਼ ਅ ਗਿਫਟ ਯੂਜ਼ ਕਰਦੇ ਆ, ਜਿੱਦਾਂ ਕਿ ਕਪਲਸ ਆਪਣੇ ਆਪਸ ਵੀ ਜਿੱਦਾਂ ਆਪਦੇ ਮੈਰਿਜ 'ਤੇ ਬਣਵਾ ਲੈਂਦੇ ਕਿ ਕਪਲ ਦਾ ਨੇਮ ਆ ਜਾਂਦਾ, ਉਹਨਾਂ ਦੀ ਵੈਡਿੰਗ ਡੇਟ ਆ ਜਾਂਦੀ ਹੈ, ਇੱਕ ਹਿਸਾਬ ਨਾਲ ਮੈਮਰੀ ਰੈਡੀ ਹੋ ਜਾਂਦੀ ਹੈ।
ਇਨਵੀਟੇਸ਼ਨ ਹੈ ਜਾਂ ਵੈਸੇ ਹੀ ਸਾਈਨ ਆਫ ਲਵ ਆ ਗਿਆ? ਹੂੰ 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 ਮੈਰਿਜ ਐਨਵਰਸਰੀ ਜਿੱਦਾਂ ਕੋਈ ਗਿਫਟ ਹੋ ਗਿਆ ਉਸ 'ਤੇ।
ਹਾਂਜੀ ਹਾਂਜੀ, ਐਨੀਵਰਸਰੀ 'ਤੇ ਆਪਾਂ ਗਿਫਟ ਕਰ ਸਕਦੇ, ਕਿਸੇ ਦੀ ਮੈਰਿਜ 'ਤੇ ਗਿਫਟ ਕਰ ਸਕਦੇ ਹਾਂ।
ਹੋਰ ਦਿਖਾਇਓ,
ਇੱਕ ਇੱਦਾਂ ਦਾ ਕਰਕੇ ਆ ਜਾਂਦਾ, ਇਸ ਦੇ ਕੈਲੰਡਰ ਨੀਚੇ ਆ ਜਾਏਗਾ, ਡਬਲ ਡਬਲ ਬੁੱਕ ਹੈ ਇਹ। ਇਸ ਦੇ ਉੱਪਰ ਗੁਰਦੁਆਰਾ ਥੀਮ ਆ ਜਾਂਦਾ, ਨੀਚੇ ਇੱਦਾਂ ਕਰਕੇ ਪ੍ਰੋਪਰ ਪੰਜਾਬੀ ਵੈਡਿੰਗ ਦਾ ਲੁੱਕ ਆ ਜਾਂਦੀ ਹੈ।
ਹੋਰ ਦਿਖਾਓ।
ਇਹ ਵਾਲਾ ਫਰੈਂਡਸ ਲਈ ਹੈ, ਤਿੰਨ ਗਰਲ,
ਇੱਥੇ ਰੱਖਿਓ,
ਤਿੰਨ ਸਹੇਲੀਆਂ ਦਾ ਹੁੱਪ ਕਹਿ ਸਕਦੇ ਹਾਂ ਆਪਾਂ ਇਹਨੂੰ, ਅਤੇ ਉਹਨਾਂ ਤਿੰਨਾਂ ਦਾ ਨਾਮ ਆ ਜਾਂਦਾ ਅਤੇ ਕੁਛ ਕੁਇਟ ਆ ਜਾਂਦਾ ਜਿੱਦਾਂ ਦਾ ਵੀ ਉਹ ਇੱਕ ਦੂਜੇ ਨੂੰ ਮਤਲਬ ਜਾਂ ਅੰਕਲ ਕੱਟਦੇ ਹੋਣ। ਆਪਣੀਆਂ ਸਹੇਲੀਆਂ ਦਾ ਮੈਮਰੀ ਬਣ ਜਾਂਦੀ ਹੈ, ਕਾਲਜ ਫਰੈਂਡਸ ਹੁੰਦੇ ਆ, ਬਾਅਦ 'ਚ ਉਹਨਾਂ ਦੀ ਮੈਮਰੀ ਬਣ ਕੇ ਰਹਿ ਜਾਂਦੀ ਹੈ।
ਹੂੰ ਹੂੰ
ਇਹ ਕੁਛ ਹੋਮ ਡੈਕੋਰ ਆਈਟਮ ਆ ਜਾਂਦੀ ਹੈ, ਜਿਸ ਨੂੰ ਆਪਾਂ ਘਰੇ ਕਿੱਦਾਂ ਵੀ ਯੂਜ਼ ਕਰ ਸਕਦੇ ਹਾਂ ਅਤੇ ਰੱਖ ਸਕਦੇ ਹਾਂ, ਡੈਕੋਰ ਕਰ ਸਕਦੇ ਹਾਂ, ਵਾਲ 'ਤੇ ਹੈਂਗ ਕਰ ਸਕਦੇ ਹਾਂ ਜਾਂ ਆਪਾਂ ਕਿਸੇ ਵੀ ਆਪਣੇ ਟੇਬਲ ਵਗੈਰਾ 'ਤੇ ਸਾਈਡ 'ਤੇ ਰੱਖ ਸਕਦੇ ਹਾਂ ਇਸ ਨੂੰ।
ਉਹ ਲਾਸਟ ਵਾਲਾ ਵੀ ਦਿਖਾਇਓ।
ਕਿਹੜੇ ਵਾਲੇ ਜੀ? ਆਹ
ਹਾਂ ਹਾਂ, ਇਹ ਇਹ ਵੀ ਉਹੀ ਹੈ।
ਹਾਂਜੀ, ਸ਼ੋਅ ਕੀਤਾ ਸੀ ਫਸਟ।
ਨਹੀਂ, ਇਹ ਕੋਈ ਮੈਰਿਜ ਦੇ ਰਿਗਾਰਡਿੰਗ ਵੀ ਆਉਂਦਾ ਕੋਈ ਇਨਵੀਟੇਸ਼ਨ ਵੀ?
ਹਾਂਜੀ, ਮੈਰਿਜ ਦੇ ਰਿਗਾਰਡਿੰਗ ਅੰਕਲ ਕਪਲ ਦਾ ਨੇਮ ਆ ਜਾਂਦਾ ਵਾ ਅਤੇ ਆਹ ਵਾਲਾ ਸਾਰਾ ਉਹਨਾਂ ਦੀ ਹੋ ਚੁੱਕਿਆ ਵੀ, ਕਈ ਹਾਂਜੀ, ਹੋਣ ਵਾਲੇ ਪਹਿਲਾਂ ਬਣਵਾ
ਜਿਨ੍ਹਾਂ ਦਾ ਵਿਆਹ ਹੋਣਾ ਜਾਂ ਹੋ ਚੁੱਕਿਆ, ਹੋਣ ਵਾਲਿਆਂ ਦਾ ਵੀ ਆਉਂਦਾ?
ਹੋਣ ਵਾਲਾ ਵੀ ਆਉਂਦਾ ਜੀ।
ਲੈਂਦੇ ਆ ਕਿ ਜਿੱਦਾਂ ਜਿੱਦੇ ਉਹਨੇ ਮੈਰਿਜ ਡੇਟ ਹੁੰਦੀ ਹੈ, ਉਸ 'ਤੇ ਇੱਦਾਂ ਹਰਟ ਬਣ ਜਾਂਦਾ।
ਦਿਖਾਇਓ। ਅੱਛਾ, ਮਤਲਬ ਜਦ ਵਿਆਹ ਤੋਂ ਪਹਿਲਾਂ ਇਹ ਪਹਿਲਾਂ ਹੀ ਬਣ ਜਾਂਦਾ।
ਹਾਂਜੀ, ਕਈ ਵਿਆਹ ਤੋਂ ਪਹਿਲਾਂ ਵੀ ਬਣਵਾ ਲੈਂਦੇ, ਕਈ ਬਾਅਦ 'ਚ ਗਿਫਟ ਕਰਨ ਲਈ ਵੀ ਬਣਵਾ ਲੈਂਦੇ।
ਇੱਥੇ ਰੱਖਿਓ।
ਹੂੰ ਇਹ ਕਿੰਨੇ ਦਿਨ ਲੱਗਦੇ ਆ ਇੱਕ ਨੂੰ ਤਿਆਰ ਹੋਣ ਲੱਗਾ?
ਇੱਕ ਨੂੰ ਦੋ ਦਿਨ ਅਪਰੋਕਸ ਲੱਗ ਜਾਂਦੇ।
ਦੋ ਦਿਨ।
ਹਾਂਜੀ।
ਇਹ ਤੁਸੀਂ ਸਿੱਖਿਆ ਹੈ ਜਾਂ ਆਪਣੇ ਦਿਮਾਗ ਨਾਲ ਹੀ ਬਣਾਇਆ ਸਾਰਾ?
ਨਹੀਂ ਅੰਕਲ, ਥੋੜ੍ਹਾ ਬਹੁਤਾ ਮਤਲਬ ਦੇਖ ਕੇ ਕਿ ਬਣਿਆ ਹੋਇਆ ਦੇਖ ਕੇ ਉਸ ਤੋਂ ਆਈਡੀਆ ਲੈ ਕੇ ਉੱਦਾਂ ਬਣਾਇਆ। ਐਮਬ੍ਰੋਇਡਰੀ ਸਿੱਖੀ ਕਹਿ ਸਕਦੇ ਹਾਂ ਆਪਾਂ, YouTube 'ਤੇ ਸਿੱਖੀ ਹੈ ਵੈਸੇ ਤਾਂ ਮੈਂ, ਅਤੇ ਬਾਕੀ ਆਹ ਡਿਜ਼ਾਇਨ ਵਗੈਰਾ ਖੁਦ ਕ੍ਰੀਏਟ, ਆਹ ਵਾਲਾ ਸਾਰਾ ਮੈਂ ਖੁਦ ਕ੍ਰੀਏਟ ਕੀਤਾ ਹੋਇਆ ਗਾ ਅਤੇ ਆਹ ਵਾਲਾ ਕੁਛ ਕੁ ਕਾਪੀ ਕੀਤਾ ਹੋਇਆ ਡਿਜ਼ਾਇਨ ਇੱਦਾਂ ਆ ਜਾਂਦਾ।
ਹੂੰ ਹੂੰ।